ਸਾਡੇ ਸਰਦਾਰ ਹਰਪਾਲ ਸਿੰਘ ਚੀਮਾ ਜੀ, ਇਸ ਉਹਨਾਂ ਦੇ ਨਾਲ ਮੌਜੂਦ ਹਨ ਐਮਐਲਏ ਸਾਹਿਬ ਸਰਦਾਰ ਜਗਰੂਪ ਸਿੰਘ ਗਿੱਲ ਜੀ, ਅਮਿਤ ਰਤਨ ਜੀ।
ਮਰਦੇ ਨਹੀਂ। ਹਾਂਜੀ ਸਰ। ਸਰ, ਤੁਸੀਂ ਬੈਠੋ ਜੀ ਮਾੜਾ ਜਿਹਾ।
ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਉਹਨਾਂ ਨਾਲ ਮੌਜੂਦ ਹਨ ਐਮਐਲਏ ਸਾਹਿਬ ਜਗਰੂਪ ਸਿੰਘ ਗਿੱਲ ਜੀ, ਮਾਸਟਰ ਜਗਸੀਰ ਸਿੰਘ ਜੀ, ਅਮਿਤ ਰਤਨ ਜੀ।
ਸੈਕਟਰੀ ਸਾਹਿਬ ਆਇਓ ਜੋ ਠੀਕ ਹੈ ਸਰ, thank you.
ਭਾਈ ਸਾਹਿਬ, ਥੋੜਾ ਜਿਹਾ ਪਿੱਛੇ। ਜਿੱਥੇ ਭੰਗੜੇ ਵਾਲੇ ਵਿਦਿਆਰਥੀਆਂ ਨਾਲ ਯਾਦਗਾਰੀ ਤਸਵੀਰ ਤਸਵੀਰ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ।
ਠੀਕ ਹੈ ਸਰ, thank you.
ਇਸ ਸਮੇਂ ਉਹਨਾਂ ਦੇ ਨਾਲ ਮੌਜੂਦ ਜੀ, ਰਣਜੀਤ ਬਿੰਦਰਾ ਜੀ, ਵਿਦਿਆ ਕੀਮੀਆ ਜੀ।
ਠੀਕ ਹੈ ਸਰ। ਠੀਕ ਹੈ ਸਰ, thank you.
ਸਨਮਾਨ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ।
ਠੀਕ ਹੈ ਸਰ, thank you sir.
ਠੀਕ ਹੈ ਸਰ। ਇੱਕ ਮਿੰਟ, ਇੱਕ ਮਿੰਟ।
ਠੀਕ ਹੈ ਸਰ।
ਠੀਕ ਸਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਮੂਹ ਭਾਰਤੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਅੱਜ ਪੂਰੇ ਸਤੱਤਰ ਸਾਲ ਹੋ ਚੁੱਕੇ ਨੇ ਕਿ ਸਾਡਾ ਦੇਸ਼ ਦੇ ਅੰਦਰ ਸੰਵਿਧਾਨ ਲਾਗੂ ਹੋਇਆਗਾ ਔਰ ਸਤੱਤਰਵਾਂ ਗਣਤੰਤਰ ਦਿਵਸ ਆ ਔਰ ਸਾਰਿਆਂ ਨੂੰ ਮੁਬਾਰਕਬਾਦ।
ਚੀਮਾ ਸਾਹਿਬ, ਇੱਕ ਪਾਸੇ ਤਾਂ ਫ੍ਰੀ ਵੀ ਦਿੱਤੀ ਜਾ ਰਹੀ, ਦੂਸਰੇ ਪਾਸੇ ਕੇਂਦਰ ਤੋਂ ਲਗਾਤਾਰ ਕਰਜ਼ਾ ਲਿੱਤਾ ਜਾ ਰਿਹਾ, ਕਿਵੇਂ ਠੀਕ ਆਊਗਾ?
ਦੇਖੋ, ਪੰਜਾਬ ਦੇ ਅੰਦਰ ਜਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਲਗਾਤਾਰ ਅਸੀਂ ਆਪਦਾ ਜਿਹੜਾ ਮਾਲੀਆ ਗਾ ਉਹ ਵਧਾਇਆਗਾ, ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾਗਾ, ਚਾਹੇ ਉਹ ਜੀਐਸਟੀ ਦੀ ਗੱਲ ਆ, ਚਾਹੇ ਐਕਸਾਈਜ਼ ਦੀ ਗੱਲ ਆ, ਚਾਹੇ ਨਾਨ ਟੈਕਸ ਰੈਵਨਿਊ ਦੀ ਗੱਲ ਆ, ਸਾਰੇ ਹੈੱਡ ਦੇ ਅੰਦਰ ਅਸੀਂ ਚੋਖਾ ਵਾਧਾ ਕੀਤਾਗਾ। ਖਾਸ ਕਰਕੇ ਜੇ ਆਪਾਂ ਕੰਪੇਅਰ ਕਰੀਏ ਕਾਂਗਰਸ ਦੇ ਪੰਜ ਸਾਲ ਅਕਾਲੀ ਦਲ ਬੀਜੇਪੀ ਦੇ ਪੰਜ ਸਾਲ, ਉਹਨਾਂ ਸਾਰਿਆਂ ਦੇ ਪੰਜ ਸਾਲ ਦੇ ਉੱਤੇ ਸਾਢੇ ਤਿੰਨ ਸਾਲ ਜਿਹੜੇ ਨੇਗੇ ਉਹ ਭਾਰੂ ਪੈਂਦੇ ਨੇਗੇ। ਸਾਡਾ ਕਰ ਜਿਹੜਾ ਟੈਕਸ ਹੈਗਾ, ਉਹਨਾਂ ਦਾ ਵੱਧ ਕਲੈਕਸ਼ਨ ਹੋਈ ਆ ਔਰ ਕੋਈ ਵੀ ਨਵਾਂ ਟੈਕਸ ਇਹਨਾਂ ਚਾਰ ਸਾਲਾਂ ਦੇ ਵਿੱਚ, ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ 'ਚ ਨਹੀਂ ਲੱਗਿਆ, ਬਲਕਿ ਲੋਕਾਂ ਨੂੰ ਜੇ ਅੱਜ ਗੱਲ ਕਰੀਏ ਛੇ ਸੌ ਯੂਨਿਟ ਮੁਫਤ ਬਿਜਲੀ ਮਿਲ ਰਹੀ ਆ। ਅੱਜ ਪੰਜਾਬ ਦੇ ਕਿਸਾਨ ਦੇ ਆਖਰੀ ਖੇਤ ਤੱਕ ਜਿਹੜਾ ਉਹ ਪਾਣੀ ਪਹੁੰਚ ਰਿਹਾਗਾ ਔਰ ਪੰਜਾਬ ਦੇ ਕਿਸਾਨ ਨੂੰ ਦਿਨੇ ਬਿਜਲੀ ਮਿਲ ਰਹੀ ਆ ਔਰ ਦਸ ਲੱਖ ਰੁਪਏ ਤੱਕ ਦੀ ਸਿਹਤ ਯੋਜਨਾ ਜਿਹੜੀ ਆ ਉਹ ਅਸੀਂ ਪੰਜਾਬ 'ਚ ਲਾਗੂ ਕਰਨ ਵਾਲਾ ਪੰਜਾਬ ਜਿਹੜਾ ਪਹਿਲਾ ਰਾਜ ਬਣ ਚੁੱਕਿਆ ਹੈਗਾ। ਪੰਜਾਬ ਦੇ ਅੰਦਰ ਜੇ ਗੱਲ ਕਰੀਏ ਅਸੀਂ ਇੰਪਲਾਇਮੈਂਟ ਦੀ, ਸੱਠ ਹਜ਼ਾਰ ਸਰਕਾਰੀ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਿਛਲੇ ਸਾਢੇ ਤਿੰਨ ਸਾਲ 'ਚ ਅਸੀਂ ਪੰਜਾਬ ਦੇ ਲੋਕਾਂ ਨੂੰ ਦੇ ਚੁੱਕੇ ਹਾਂ, ਪੰਜਾਬ ਦੇ ਨੌਜਵਾਨ ਲੋਕਾਂ ਨੂੰ ਦੇ ਚੁੱਕੇ ਹਾਂ, ਬੱਚੇ ਬੱਚਿਆਂ ਨੂੰ ਦੇ ਚੁੱਕੇ ਹਾਂ ਔਰ ਬਿਲਕੁਲ ਮੈਰਿਟ ਦੇ ਆਧਾਰ ਦੇ ਉੱਤੇ, ਬਿਲਕੁਲ ਬਗੈਰ ਕਿਸੇ ਭਾਈ ਭਤੀਜਾਵਾਦ ਦੇ। ਔਰ ਇਸੇ ਤਰ੍ਹਾਂ ਡੇਢ ਲੱਖ ਕਰੋੜ ਦਾ ਨਿਵੇਸ਼ ਜਿਹੜਾ ਉਹ ਪੰਜਾਬ 'ਚ ਹੋਇਆ, ਜਿਹਦੇ ਕਰਕੇ ਪੰਜ ਲੱਖ ਰੁਜ਼ਗਾਰ ਜਿਹੜਾ ਉਹ ਪੰਜਾਬ 'ਚ ਪੈਦਾ ਹੋਇਆ। ਇਹੀ ਕਾਰਨ ਆ ਕਿ ਅੱਜ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ, ਸਾਰੇ ਕਾਲਜ ਜਿਹੜੇ ਨੇਗੇ, ਉਹਨਾਂ ਦੇ ਅੰਦਰ ਵਿਦਿਆਰਥੀਆਂ ਦੀ ਗਿਣਤੀ 'ਚ ਚੋਖਾ ਵਾਧਾ ਹੋਇਆਗਾ ਔਰ ਖਾਸ ਕਰਕੇ ਬਹੁਤ ਜਗ੍ਹਾ ਦੇ ਉੱਤੇ ਸਾਨੂੰ ਜਿਹੜੀਆਂ ਸੀਟਾਂ ਨੇਗੀਆਂ ਉਹ ਵਧਾਉਣੀਆਂ ਪਈਆਂ ਨੇ, ਚਾਹੇ ਆਈਟੀਆਈ ਦੀ ਗੱਲ ਕਰ ਲਈਏ, ਚਾਹੇ ਯੂਨੀਵਰਸਿਟੀ ਦੀ ਗੱਲ ਕਰ ਲਈਏ। ਤਾਂ ਹੀ ਪੋਸੀਬਲ ਹੈ ਜੇ ਪੰਜਾਬ ਦੇ ਯੰਗਸਟਰ ਦਾ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਵਿਸ਼ਵਾਸ ਜਿਹੜਾ ਉਹ ਪੰਜਾਬ 'ਚ ਬਹਾਲ ਹੋਇਆਗਾ। ਇਸੇ ਇਸੇ ਤਰੀਕੇ ਪਲੀਜ਼ ਇਸੇ ਤਰੀਕੇ ਪੰਜਾਬ ਦੇ ਅੰਦਰ ਜਿਹੜਾ ਜਿਹੜਾ ਨਸ਼ਿਆਂ ਦਾ ਕਹਿਰ ਅਕਾਲੀ ਦਲ ਬੀਜੇਪੀ ਨੇ ਵਰਸਾਇਆ ਸੀ, ਜੋ ਪੰਜਾਬ ਦੇ ਅੰਦਰ ਪੰਜਾਬ ਨੂੰ ਨਸ਼ਿਆਂ 'ਚ ਡੁਬੋਇਆ ਸੀ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ ਸੀ, ਕਾਂਗਰਸ ਪਾਰਟੀ ਨੇ ਕੀਤਾ ਸੀ, ਉਹਦੇ ਖਿਲਾਫ ਇੱਕ ਵੱਡੀ ਜਿਹੜੀ ਆ ਮੁਹਿੰਮ ਪੰਜਾਬ ਦੇ ਵਿੱਚ ਚੱਲ ਰਹੀ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਬਿਲਕੁਲ ਅਸੀਂ ਵੱਡੇ ਵੱਡੇ ਨਸ਼ੇ ਦੇ ਤਸਕਰ, ਵੱਡੇ ਵੱਡੇ ਨਸ਼ੇ ਦੇ ਵਪਾਰੀ ਜਿਹੜੇ ਨੇਗੇ, ਅੱਜ ਉਹ ਜੇਲ੍ਹਾਂ ਦੀ ਹਵਾ ਖਾ ਰਹੇ ਨੇ। ਇਸੇ ਤਰ੍ਹਾਂ ਜਿਹੜਾ ਗੈਂਗਸਟਰਵਾਦ ਕਾਂਗਰਸ ਪਾਰਟੀ ਨੇ, ਜਿਹੜਾ ਗੈਂਗਸਟਰਵਾਦ ਅਕਾਲੀ ਦਲ ਬਾਦਲ ਅਕਾਲੀ ਦਲ ਤੇ ਬੀਜੇਪੀ ਨੇ ਪੰਜਾਬ 'ਚ ਪਾਲਿਆ ਸੀਗਾ, ਉਹਨੂੰ ਅਸੀਂ ਉਹਦੇ ਉੱਤੇ ਸਖਤ ਵਾਰ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਆ। ਬਿਲਕੁਲ ਪੰਜਾਬ ਨੂੰ ਗੈਂਗਸਟਰਵਾਦ ਮੁਕਤ ਬਣਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਵਾਂਗੇ।
ਚੀਮਾ ਸਾਹਿਬ, ਵਿਰੋਧੀ ਧਿਰ ਸਵਾਲ ਕਰ ਰਹੇ ਨੇ ਕਿ ਜਿਹੜੀ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ, ਕਿ ਉਹ ਬਕਾਇਆ ਇਸ ਵਾਰ ਬਜਟ ਦੇ ਵਿੱਚ ਰੱਖਿਆ ਜਾਏਗਾ?
ਪੰਜਾਬ ਨੂੰ ਤੁਸੀਂ ਰੰਗਲਾ ਦੀ ਗੱਲ ਕਰਦੇ ਹੋ ਚੀਮਾ ਸਾਹਿਬ, ਪਰ ਪੁਲਿਸ ਦੀ ਸੁਰੱਖਿਅਤ ਨਹੀਂ। ਕੱਲ ਨਾਭੇ ਵਿਖੇ
ਬਿਲਕੁਲ, ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਹੁਣ ਤੱਕ ਪੂਰੀਆਂ ਕੀਤੀਆਂ ਨੇ।
ਬਕਾਇਆ ਵੀ
ਪੰਜਵੀਂ ਗਰੰਟੀ ਇੱਕ ਕਿੱਲੀ ਜਿਹੜੀ ਆ ਔਰਤਾਂ ਦੀ ਬਚੀ ਆ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾਗਾ। ਬਿਲਕੁਲ ਉਹ ਵੀ ਗਰੰਟੀ ਜਿਹੜੀ ਆ ਆਉਣ ਵਾਲੇ ਬਜਟ 'ਚ ਪੂਰੀ ਹੋਊ।
ਬਕਾਇਆ ਸਰ, ਚੀਮਾ
ਹਰਪਾਲ ਸਿੰਘ ਚੀਮਾ
ਚੀਮਾ ਸਾਹਿਬ, ਇੱਕ ਮਿੰਟ, ਇੱਕ
ਸਾਹਿਬ, ਬਕਾਇਆ ਕਿਉਂ
ਹਰਪਾਲ ਚੀਮਾ
ਮਿੰਟ ਖੜ ਜਾਓ।
ਕੀਤਾ ਜਾ ਰਿਹਾ?
ਸਾਹਿਬ, ਤੁਹਾਡੇ ਹੈਲਥ ਬੀਮਾ ਜਿਹੜੀ ਸ਼ੁਰੂ ਕਰ ਰਹੇ ਹੋ ਤੁਸੀਂ, ਉਹਦੇ ਤੁਹਾਡੇ ਵਿਰੋਧੀ ਹੈਗੇ ਜਿਹੜਾ ਕਹਿ ਰਿਹਾ ਵੀ ਪੈਸਾ ਕਿੱਥੋਂ ਲਿਆਂਦਾ ਜਾਏਗਾ?
ਦੇਖੋ, ਬਿਲਕੁਲ, ਜਦੋਂ ਅਸੀਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਔਰ ਦੋ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਮਾਫ ਕੀਤਾ ਸੀ, ਉਸ ਸਮੇਂ ਵੀ ਜਿਹੜੇ ਵਿਰੋਧੀ ਸੀ ਇਹੀ ਗੱਲ ਕਹਿੰਦੇ ਸੀ ਪੈਸਾ ਕਿੱਥੋਂ ਆਊਗਾ। ਅੱਜ ਪੰਜਾਬ ਦੇ ਮੈਂ ਖਜ਼ਾਨੇ ਦਾ ਜ਼ਿਕਰ ਜਦੋਂ ਮੈਂ ਭਾਸ਼ਣ ਦੇ ਰਿਹਾ ਸੀ ਕੀਤਾਗਾ ਕਿ ਕਿੰਨੇ ਪੈਸੇ ਜਿਹੜੇ ਨੇ, ਮੈਂ ਕੱਲਾ ਕੱਲਾ ਅੰਕੜਾ ਦਿੱਤਾਗਾ ਕਿੱਥੋਂ ਪੈਸੇ ਆ ਰਹੇ ਨੇਗੇ। ਇਹ ਪੈਸਾ ਜਿਹੜਾ ਪਹਿਲਾਂ ਰਾਸਤੇ 'ਚ ਲੁੱਟ ਲੈਂਦੇ ਸੀਗੇ, ਅਸੀਂ ਕੱਲਾ ਕੱਲਾ ਪੈਸਾ ਜਿਹੜਾ ਉਹ ਖਜ਼ਾਨੇ 'ਚ ਲੈ ਕੇ ਆ ਰਹੇ ਹਾਂ। ਇਹੀ ਕਾਰਨ ਆ ਇਹ ਜਿਹੜੀ ਯੋਜਨਾ ਇਹ ਵੀ ਸਫਲ ਹੋਊਗੀ। ਮੇਰਾ ਇਹ ਇੱਥੋਂ ਪਤਾ ਲੱਗਦਾਗਾ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਾਂ ਅਕਾਲੀ ਦਲ, ਬੀਜੇਪੀ ਵਾਲੇ ਨਹੀਂ ਚਾਹੁੰਦੇ ਕਿ ਪੰਜਾਬ ਦੇ ਗਰੀਬ ਲੋਕਾਂ ਦਾ ਇਲਾਜ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਮਿਆਰੀ ਸਿੱਖਿਆ ਹੋਵੇ, ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ ਨੌਕਰੀਆਂ ਮਿਲਣ। ਇਸੇ ਗੱਲ ਕਰਕੇ ਹਰ ਚੀਜ਼ ਦਾ ਵਿਰੋਧ ਕਰਦੇ ਨੇ। ਅਸੀਂ ਕਰਕੇ ਦਿਖਾਵਾਂਗੇ ਔਰ ਕਰਾਂਗੇ।
ਚੀਮਾ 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 ਸਾਹਿਬ, ਲਾਸਟ ਸਵਾਲ ਹੈ, ਲਾਸਟ ਸਵਾਲ ਹੈਗਾ ਜਿਹੜਾ ਨਾਭੇ।